ਇਹ ਆ ਜੀ aniruddhacharya ਜੀ ਮਹਾਰਾਜ। ਔਰਤਾਂ ਤੇ ਵੈਸੇ ਇਹਨੂੰ ਕ੍ਰਿਸ਼ਨ ਦਾ ਅਵਤਾਰ ਮੰਨਦੀਆਂ ਵਾ। ਆ ਮਾੜੀ ਜਿਹੀ ਪਹਿਲਾਂ ਗੱਲ ਸੁਣਿਓ ਇਹਦੀ ਤੇ ਫਿਰ ਕਰਦੇ ਆ ਅੱਗੇ ਗੱਲ।
ब्राह्मणोऽस्य मुखमासीत् बाहू राजन्यः कृतः ऊरू तदस्य यद्वैश्यः पद्भ्यां शूद्रो अजायत। भगवान श्रीमन नारायण के मुख से ब्राह्मण का जन्म हुआ, भगवान नारायण की भुजाओं से क्षत्रिय का जन्म हुआ, भगवान के जंघाओं से वैश्य का जन्म हुआ और भगवान के चरणों से शूद्र का जन्म हुआ।
ਅੱਛਾ ਜੀ, ਪਹਿਲਾਂ ਅਸੀਂ ਇਹ ਕਹਾਣੀ ਸੁਣੀ ਦੀ ਸੀ ਵੀ ਜਿਹੜਾ ਬ੍ਰਹਮਾ ਆ ਨਾ, ਇਹ ਆਲ ਔਲਾਦ, ਪਸ਼ੂ ਪੰਛੀ, ਇਹ ਸਾਰੇ ਉਹਦੀ ਆ। ਲੇਕਿਨ ਹੁਣ ਇਹਨਾਂ ਨੇ ਕਹਾਣੀ ਬਦਲ ਦਿੱਤੀ ਆ। ਹੁਣ ਕਹਿੰਦੇ ਇਹ ਹਰੀਮਨ ਨਾਰਾਇਣ ਦੇ ਮੁਖ ਦੇ ਵਿੱਚੋਂ ਬ੍ਰਾਹਮਣ ਹੋਇਆ ਤੇ ਭੁਜਾਵਾਂ ਦੇ ਵਿੱਚੋਂ ਕਸ਼ੱਤਰੀ ਹੋਇਆ, ਜੰਘਾਂ ਦੇ ਵਿੱਚੋਂ ਵੈਸ਼ ਤੇ ਪੈਰਾਂ ਦੇ ਵਿੱਚੋਂ ਸ਼ੂਦਰ। ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਮਾੜਾ ਮੋਟਾ ਵੀ ਤੁਸੀਂ ਹਿਸਾਬ ਲਾਓ, ਆਪਣੇ ਦਿਮਾਗ ਨਾਲ ਸੋਚੋ ਵੀ ਯਾਰ ਮੂੰਹ ਦੇ ਵਿੱਚ ਕਿਹੜੀ ਬੱਚੇਦਾਨੀ ਲੱਗੀ ਸੀ ਵੀ ਜਿਹਦੇ ਵਿੱਚੋਂ ਬ੍ਰਾਹਮਣ ਪੈਦਾ ਹੋ ਗਿਆ। ਕੋਈ ਗੱਲ ਸੋਚਣ ਵਾਲੀ ਆ, ਮੰਨਣ ਵਾਲੀ ਗੱਲ ਨਹੀਂ ਇਹੋ। ਇਸ ਬਾਰੇ ਵੀ ਕੋਈ ਨਾ ਸੋਚਿਆ ਕਰੋ, ਇਹਨਾਂ ਤੇ ਸਵਾਲ ਚੱਕਿਆ ਕਰੋ, ਕਿਉਂਕਿ ਲੱਖਾਂ ਦੀ ਸੰਖਿਆ ਦੇ ਵਿੱਚ ਤੁਸੀਂ ਇਹਨਾਂ ਦੇ ਅੱਗੇ ਬਹਿ ਕੇ ਇਹਦੀ ਗੱਲ ਸੁਣਦੇ ਹੁੰਦੇ ਆ। ਇਹ ਇਕੱਲਾ ਨਹੀਂ ਗੱਲ ਕਰਨ ਡਿਆ ਹੁੰਦਾ, ਹੋਰ ਤੁਸੀਂ ਸਵਾਲ ਪੁੱਛੀ ਜਾਂਦੇ ਆ, ਲੇਕਿਨ ਇੱਦਾਂ ਦੇ ਸਵਾਲ ਕਿਉਂ ਨਹੀਂ ਪੁੱਛਦੇ? ਹੁਣ ਪਹਿਲਾਂ ਅਸੀਂ ਇਹ ਵੀ ਗੱਲ ਸੁਣੀ ਵੀ ਬ੍ਰਹਮਾ ਦੀ ਆਲ ਔਲਾਦ ਆ ਅਸੀਂ। ਵੀ ਪਹਿਲਾਂ ਇਹ ਵੀ ਸੁਣਿਆ ਸੀ ਵੀ ਬ੍ਰਹਮਾ ਨੇ ਸਭ ਤੋਂ ਪਹਿਲਾਂ ਮਾਤਾ ਸਰਸਵਤੀ ਨੂੰ ਬਣਾਇਆ ਸੀ। ਵੀ ਸਰਸਵਤੀ ਇੰਨੀ ਕੁ ਸੋਹਣੀ ਸੀ ਵੀ ਬਹੁਤ ਜ਼ਿਆਦਾ ਸੁਨੱਖੀ ਸੀ, ਉਹ ਬ੍ਰਹਮਾ ਦੀ ਧੀ ਆ, ਧੀ ਕਹਿੰਦੇ ਸੀਗੇ ਵੀ ਉਹਦੀ ਉਤਪਤੀ ਜਿਹੜੀ ਉਹ ਬ੍ਰਹਮਾ ਤੋਂ ਹੋਈ ਆ, ਵੀ ਬ੍ਰਹਮਾ ਦੀ ਧੀ ਸੀ, ਲੇਕਿਨ ਬ੍ਰਹਮਾ ਦਾ ਉਹਦੇ ਤੇ ਦਿਲ ਆ ਗਿਆ, ਇਸੇ ਕਰਕੇ ਬ੍ਰਹਮਾ ਦੀ ਜਿਹੜੀ ਆ ਨਾ ਉਹ ਪੂਜਾ ਨਹੀਂ ਹੁੰਦੀ। ਵੀ ਬ੍ਰਹਮਾ ਦੀ ਉਹ ਧੀ ਸੀ, ਵੀ ਉਹਦਾ ਦਿਲ ਆ ਗਿਆ ਤੇ ਬ੍ਰਹਮਾ ਜਿਹੜਾ ਸੀ ਨਾ ਉਹਦੇ ਮਗਰ ਲੱਗ ਗਿਆ ਵਿਆਹ ਕਰਾਉਣ ਵਾਸਤੇ। ਤੇ ਲੇਕਿਨ ਉਹ ਡਰਦੀ, ਉਹ ਫਿਰ ਬਾਅਦ ਦੇ ਵਿੱਚ ਉੱਥੋਂ ਭੱਜ ਗਈ ਸੀ। ਭੱਜ ਗਈ ਸੀ ਤੇ ਬ੍ਰਹਮਾ ਵੀ ਉਹਦਾ ਪਿੱਛਾ ਕਰਦਾ ਰਿਹਾ। ਵੀ ਬ੍ਰਹਮਾ ਨੇ ਉਹਦਾ ਪਿੱਛਾ ਕਰਦਾ ਰਿਹਾ, ਉਹ ਜਿਹੜੀ ਆ ਸਰਸਵਤੀ ਸੀ ਉਹ ਗਾਂ ਬਣ ਗਈ। ਉਹ ਗਾਂ ਬਣ ਗਈ ਤੇ ਬ੍ਰਹਮਾ ਜਿਹੜਾ ਸੀਗਾ ਉਹ Bholath ਬਣ ਗਿਆ। ਤੇ ਬਾਅਦ ਦੇ ਵਿੱਚ ਜਿਹੜੀ ਆ ਪਸ਼ੂ ਆ ਇਹ ਉਹਤੋਂ ਪੈਦਾ ਹੋ ਗਏ। ਤੇ ਇੱਦਾਂ ਹੀ ਇਹਨਾਂ ਨੇ ਇਹੋ ਕਿਹਾ ਵੀ ਪੰਛੀ ਵੀ ਉਹਤੋਂ ਪੈਦਾ ਹੋਇਆ, ਸਾਰਾ ਕੁਛ ਉਹਤੋਂ ਪੈਦਾ ਹੋਇਆ ਵਾ। ਤੇ ਹੁਣ ਤੁਸੀਂ ਇਹ ਦੱਸੋ ਵੀ ਵਿਗਿਆਨ ਨੇ ਹੁਣ ਸਾਬਤ ਵੀ ਕਰ ਦਿੱਤਾ। ਲੇਕਿਨ ਈਸਾਈ ਜਿਹੜੇ ਆ, ਕ੍ਰਿਸਚਨ ਆ, ਉਹ ਵੀ ਇਸ ਗੱਲ ਨੂੰ ਮੰਨਦੇ ਸੀਗੇ। ਉਹ ਵੀ ਕਹਿੰਦੇ ਸੀਗੇ ਵੀ ਅਸੀਂ ਜਿਹੜੇ ਔਲਾਦ ਆ, ਉਹ ਪਰਮੇਸ਼ਰ ਦੀ ਆ। ਤੇ ਲੇਕਿਨ ਈਸਾਈਆਂ ਨੇ ਹੀ ਇਹੋ ਸਾਬਤ ਕੀਤਾ ਵੀ ਅਸੀਂ ਪਰਮੇਸ਼ਰ ਦੀ ਔਲਾਦ ਨਹੀਂ, ਵੀ ਸਾਡਾ ਜਿਹੜਾ ਨਾ ਉਹ ਵਿਕਾਸ ਹੋਇਆ, ਵੀ ਬਾਂਦਰਾਂ ਦੇ ਵਿੱਚੋਂ ਸਾਡਾ ਵਿਕਾਸ ਹੋਇਆ। ਤੇ ਉਹਨਾਂ ਦੇ ਵਿੱਚ ਵੀ ਬੜੀ ਥਲਥਲੀ ਮਚ ਗਈ ਸੀ, ਲੇਕਿਨ ਉਹਨਾਂ ਨੂੰ ਸਮਝ ਆ ਗਈ ਆ। ਲੇਕਿਨ ਸਾਡੇ ਲੋਕ ਜਿਹੜੇ ਆ, ਭਾਰਤ ਵਾਸੀ ਆ, ਲੇਕਿਨ ਉਹ ਹਜੇ ਵੀ ਇਹਨਾਂ ਲੋਕਾਂ ਦੀਆਂ ਕਹਾਣੀਆਂ ਤੇ ਚੱਕਰਾਂ ਦੇ ਵਿੱਚ ਫਸੇ ਹੋਏ ਆ। ਇਹ ਜਿਹੜੇ ਗ੍ਰੰਥ ਲਿਖਣ ਵਾਲੇ ਆ, ਇਹ ਜਿਹੜੇ ਵੇਦ ਲਿਖੇ ਆ ਜਿਨ੍ਹਾਂ ਨੇ, ਇਹ ਉਹ ਲੋਕ ਸੀਗੇ ਵੀ ਜਿਹੜੇ ਘਰਾਂ ਤੋਂ ਭਗੌੜੇ ਹੋਏ ਸੀ, ਗ੍ਰਹਿਸਤੀ ਤੋਂ ਭਗੌੜੇ ਹੋਏ ਸੀ, ਵੀ ਜਿਨ੍ਹਾਂ ਨੂੰ ਵਿਹਲੜ ਲੋਕ ਸੀਗੇ, ਵੀ ਕੰਮ ਕਰਕੇ ਰਾਜੀ ਨਹੀਂ ਸੀ। ਤੇ ਇਹ ਉਹਨਾਂ ਲੋਕਾਂ ਨੇ ਗ੍ਰੰਥ ਲਿਖੇ ਆ। ਹੁਣ ਔਰਤ ਨੂੰ ਇਹਨਾਂ ਨੇ ਮਾੜੀ ਕਿਉਂ ਕਿਹਾ? ਦੇਖੋ ਨਾ, ਮੂੰਹ ਦੇ ਵਿੱਚੋਂ ਜਨਮ ਕਰਾ ਦਿੱਤਾ ਤੇ ਔਰਤ ਦੇ ਵਿੱਚੋਂ ਜਨਮ ਬੰਦੇ ਦਾ, ਬੰਦੇ ਦਾ ਜਨਮ ਔਰਤ ਦੇ ਵਿੱਚੋਂ ਆ। ਲੇਕਿਨ ਅਸੀਂ ਇਹਨਾਂ ਗੱਲਾਂ ਨੂੰ ਨਹੀਂ ਸਮਝਦੇ, ਅਸੀਂ ਬਸ ਸਮਝਦੇ ਵੀ ਕੋਈ ਚਮਤਕਾਰ ਹੋ ਗਿਆ ਸੀਗਾ। ਭਾਈ ਜੀ, ਸਾਡਾ ਸਿਰਫ ਵਿਕਾਸ ਹੋਇਆ, ਲੇਕਿਨ ਸਾਡਾ ਨਾ ਜਿਹੜਾ ਭਾਰਤੀ ਲੋਕਾਂ ਦਾ ਖਾਸ ਕਰਕੇ ਸਾਡਾ ਹਜੇ ਤੱਕ ਵੀ ਵਿਕਾਸ ਨਹੀਂ ਹੋਇਆ। ਇਹ ਬਾਹਰਲੇ ਲੋਕਾਂ ਦਾ ਵਿਕਾਸ ਹੋ ਗਿਆ। ਅਸੀਂ ਹਜੇ ਤੱਕ ਵੀ ਉਸੇ ਤਰ੍ਹਾਂ ਜ਼ਿੰਦਗੀ ਜੀ ਰਹੇ ਹਾਂ ਵੀ ਜਿੱਦਾਂ ਪਹਿਲਾਂ ਜ਼ਿੰਦਗੀ, ਜਿੱਦਾਂ ਪਸ਼ੂ ਪੰਛੀ ਡੰਗਰ ਜੀ ਰਹੇ ਆ। ਹਜੇ ਮੈਂ ਕਹਿੰਦਾ ਪਸ਼ੂ ਜਿਹੜੇ ਪੰਛੀ ਆ, ਉਹ ਸਾਡੇ ਨਾਲੋਂ ਚੰਗੀ ਜ਼ਿੰਦਗੀ ਜੀ ਰਹੇ ਆ, ਲੇਕਿਨ ਅਸੀਂ ਜਿਹੜੇ ਆ ਉਹ ਡੰਗਰਾਂ ਦੀ ਤਰ੍ਹਾਂ ਜ਼ਿੰਦਗੀ ਜੀ ਰਹੇ ਆ। ਇਸ ਕਰਕੇ ਇਹਨਾਂ ਦੀਆਂ ਕਹਾਣੀਆਂ ਦੇ ਵਿੱਚੋਂ ਬਾਹਰ ਨਿਕਲ ਕੇ ਕੁਝ ਨਾ ਕੁਝ ਆਪਣੇ ਦਿਮਾਗ ਨਾਲ ਵੀ ਸੋਚਿਆ ਕਰੋ ਵੀ ਯਾਰ, ਵੀ ਸਾਨੂੰ ਵੀ ਪਰਮਾਤਮਾ ਨੇ ਸਾਰਾ ਕੁਝ ਦਿੱਤਾ। ਇਹ ਕੋਈ ਵੱਖਰੇ ਨਹੀਂ ਗੇ ਸਾਡੇ ਨਾਲੋਂ, ਇਹ ਸਿਰਫ ਵੱਖਰੇ ਪੁਜਾਰੀ ਨੇ ਇਹਨਾਂ ਸਰਕਾਰਾਂ ਨੇ ਬਣਾ ਕੇ ਰੱਖੇ ਹੋਏ ਆ। ਇਸੇ ਕਰਕੇ ਭਰਾਵੋ, ਦਰਸ਼ਕ ਨਾ ਬਣੋ, ਦ੍ਰਿਸ਼ਟਾ ਬਣੋ। ਇਹ ਉਹੋ ਹੀ ਆ, ਇਹ ਦ੍ਰਿਸ਼ ਬਣਾ ਕੇ ਸਾਡੇ ਅੱਗੇ ਪੇਸ਼ ਕੀਤੇ ਹੋਏ ਆ ਵੀ ਅਸੀਂ ਬਸ ਜਿੱਥੇ ਇਹ ਬਹਿੰਦੇ ਆ, ਵੀ ਇਹ ਧਾਰਮਿਕ ਸਥਾਨਾਂ 'ਤੇ ਬਹਿੰਦੇ ਆ, ਉੱਥੇ ਕੀ ਹੁੰਦਾ? ਉੱਥੇ ਰੌਣਕ ਦਾ ਮਾਹੌਲ ਹੁੰਦਾ। ਉੱਥੇ ਫਿਰ ਲੋਕੀ ਉਹੋ ਹੀ ਆ ਵੀ ਇਹਨਾਂ ਦੀਆਂ ਕਥਾ ਕਹਾਣੀਆਂ ਸੁਣਨ ਦਾ ਕਰਕੇ ਵੀ ਜ਼ਿਆਦਾ ਜਾਂਦੇ ਆ। ਤੁਸੀਂ ਇੱਕ ਗੱਲ ਹਿਸਾਬ ਲਾ ਲਿਓ ਵੀ ਉੱਥੇ ਇਹ ਕਹਿੰਦੇ ਆ ਨਾ, ਔਰਤ ਇੱਕ ਨਰਕ ਦਾ ਦਵਾਰ ਆ। ਪਹਿਲਾਂ ਔਰਤ ਨੂੰ ਮੰਦਰਾਂ ਦੇ ਵਿੱਚੋਂ ਜਾਣਾ ਬੰਦ ਕੀਤਾ ਗਿਆ ਸੀਗਾ, ਵੀ ਔਰਤ ਨੂੰ ਮੰਦਰ ਦੇ ਵਿੱਚ ਨਹੀਂ ਸੀ ਵੜਨ ਦਿੱਤਾ ਜਾਂਦਾ, ਤੇ ਅੱਜ ਔਰਤ ਉੱਥੇ ਮੰਦਰ ਦੇ ਵਿੱਚ ਆ। ਤੁਸੀਂ ਇਹ ਹਿਸਾਬ ਲਾ ਲਓ ਵੀ ਉੱਥੇ ਔਰਤ ਦੀ ਮੰਦਰਾਂ ਦੇ ਵਿੱਚੋਂ ਅੱਜ ਐਂਟਰੀ ਬੰਦ ਹੋ ਜਾਵੇ ਨਾ, ਤੇ ਬੰਦਾ ਵੀ ਉੱਥੇ ਜਾਣੋਂ ਹਟ ਜੇਗਾ, ਕਿਉਂਕਿ ਬੰਦਾ ਵੀ ਜੇ ਜਾਂਦਾ ਵਾ ਨਾ, ਉਹ ਸਿਰਫ ਔਰਤ ਦਾ ਕਰਕੇ ਜਾਂਦਾ। ਇਸੇ ਕਰਕੇ ਭੈਣੋ ਮੇਰਿਓ, ਹੱਥ ਜੋੜ ਕੇ ਤੁਹਾਡੀ ਅੱਗੇ ਬੇਨਤੀ ਆ ਵੀ ਜਿੰਨਾ ਕੁ ਤੁਹਾਡੇ ਨਾਲ ਪਿਛਲੇ ਸਮਿਆਂ ਦੇ ਵਿੱਚੋਂ ਇਸ ਪੰਡਤਾਂ ਨੇ, ਇਸ ਪੁਜਾਰੀਆਂ ਨੇ, ਇਸ ਬ੍ਰਾਹਮਣਵਾਦ ਨੇ ਜ਼ੁਲਮ ਕੀਤਾ ਨਾ, ਤੁਸੀਂ ਉਸ ਬਾਰੇ, ਆਪਣੇ ਬਾਰੇ ਸਿਰਫ ਪੜ੍ਹੋ। ਤੁਸੀਂ ਬਾਈਕਾਟ ਕਰੋ ਇਹਨਾਂ ਧਾਰਮਿਕ ਸਥਾਨਾਂ ਦਾ।